ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਆਪਣੇ ਚੈਨਲ ਲਈ ਜਿਹੜੇ ਵੀਰ ਜੁੜੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ ਜੀ। ਅੱਜ ਆਪਾਂ ਫਿੰਗਰਾਂ ਦੀ ਸੈਟਿੰਗ ਕਰਨੀ ਹੈ ਜੀ। ਕੇ ਐਸ ਮਸ਼ੀਨ ਆ, ਤੂੜੀ ਵਾਲਾ straw reaper ਹੈ, ਤੇ ਨਵੀਆਂ ਫਿੰਗਰਾਂ ਕਸਣ ਤੋਂ ਪਹਿਲਾਂ ਜ਼ੀਰੋ ਅਲਾਈਨਮੈਂਟ ਕਰਨੀ ਆਪਾਂ ਸਾਰੀਆਂ ਇੱਕੋ ਅਲਾਈਨਮੈਂਟ 'ਚ, ਤਾਂ ਜੋ ਸਟੈਪ ਹੱਥ ਨਾਲ ਬਾਹਰ ਆਵੇ, ਹੱਥ ਨਾਲ ਅੰਦਰ ਜਾਵੇ। ਇਹਦੇ ਨਾਲ ਇੱਕ ਤਾਂ ਆਪਣੇ ਜਿਹੜੇ ਗੁੱਲੀਆਂ ਤੋੜਦੀ ਆ ਮਸ਼ੀਨ, ਉਹਦੀ ਸ਼ਿਕਾਇਤ ਦੂਰ ਹੋ ਜਾਂਦੀ ਆ, ਅਤੇ ਬਾਕੀ ਇਹਦੀ ਘਸਾਈ ਬਹੁਤ ਘੱਟ ਹੁੰਦੀ ਹੈ ਜੀ ਫਿੰਗਰਾਂ ਦੀ, ਫਿੰਗਰਾਂ ਖਰਾਬ ਬਹੁਤ ਘੱਟ ਹੁੰਦੀਆਂ, ਪੱਤੀ ਦੀ ਘਸਾਈ ਬਹੁਤ ਘੱਟ ਹੁੰਦੀ ਆ। ਫਿੰਗਰਾਂ ਕਸਣ ਤੋਂ ਪਹਿਲਾਂ ਜਿਵੇਂ ਆਪਾਂ ਇੱਕ ਆਹ ਨਵੀਂ ਸਟੈਪ ਆ ਇਹ ਵਿੱਚ ਰੱਖ ਲਈ ਆ, ਅਤੇ ਇਹਦੇ 'ਤੇ ਆਪਾਂ ਅਲਾਈਨਮੈਂਟ ਕਰਾਂਗੇ ਸਹੀ ਸਾਰੀਆਂ। ਜਿਵੇਂ ਇੱਕ ਪਾਸੇ ਫਿੰਗਰ ਆਪਾਂ ਸਟੈਪ ਲਾ ਲੈਣੀ ਨਾਲ ਬਿਲਕੁਲ, ਜਿਵੇਂ ਆਹ ਫਿੰਗਰਾਂ ਦੇ ਨਾਲ ਲੱਗੀ ਹੋਈ ਆ ਇਸ ਪਾਸੋਂ, ਜਾਂ ਤੁਸੀਂ ਇੱਧਰ ਲਾ ਸਕਦੇ ਹੋ। ਅਤੇ ਬਾਕੀ ਜਿਵੇਂ ਵਿੱਥ ਦਾ ਜਿਵੇਂ ਇਹਦਾ ਫਰਕ ਆ ਜੀ, ਦੇਖ ਲਓ, ਜਿਵੇਂ ਇਹਦੇ ਇੱਕ ਪਾਸੇ ਜ਼ਿਆਦਾ ਵਿੱਥ ਆ, ਇੱਧਰ ਘੱਟ ਆ। ਇਹਨੂੰ ਨਟ ਢਿੱਲਾ ਕਰਕੇ ਇਹਨੂੰ ਇਸ ਪਾਸੇ ਥੋੜ੍ਹੀ ਸੱਟ ਲਾਵਾਂਗੇ, ਇਹ ਬਰਾਬਰ। ਇਹ ਸਾਰੀਆਂ ਵਿੱਥਾਂ ਇੱਕੋ ਜਿਹੀਆਂ ਹੋਣੀਆਂ ਚਾਹੀਦੀਆਂ ਆਪਣੀਆਂ। ਪੱਤੀ ਜਿਵੇਂ ਆਹ ਵੇਖ ਲਓ, ਅੱਗੇ ਸਹੀ ਆ, ਬਾਕੀ ਤਾਂ ਆਪਾਂ ਅਲਾਈਨਮੈਂਟ 'ਤੇ ਕਸੀ ਹੋਈ ਆ। ਜਿਵੇਂ ਆਹ ਦੇਖੋ, ਇਹ ਵੀ ਜਿਵੇਂ ਬਰਾਬਰ ਆ, ਪੱਤੀ ਇੱਧਰੋਂ ਵੀ ਨਾਲ ਲੱਗੀ ਹੋਈ ਆ, ਇਸ ਕੋਨੇ ਤੋਂ ਵੀ ਨਾਲ ਲੱਗੀ ਹੋਈ ਆ। ਸਾਰੀਆਂ ਵਿੱਚ ਆਪਾਂ ਇਹ ਪੱਤੀ ਆਪਾਂ ਨਵੀਂ ਰੱਖਣੀ ਹੈ, ਜਿਹੜੀ ਨਵੀਂ ਸਟੈਪ ਆ, ਪੁਰਾਣੀ ਨਾਲ ਨਹੀਂ ਕਰਨਾ, ਪੁਰਾਣੀ 'ਚ ਵਿੰਗ ਪੈ ਜਾਂਦਾ ਸੀਜ਼ਨ ਚੱਲਦੇ ਦੌਰਾਨ। ਅਤੇ ਇਹ ਹੋ ਗਈ ਆਪਣੀ ਪਿਛਲੀ ਕੰਨੀ ਦੀ ਸੈਟਿੰਗ, ਜਾਂ ਇੱਧਰ ਕੰਨੀ ਇਹਦੇ 'ਤੇ ਧਾਗਾ ਵੀ ਬੰਨ੍ਹ ਸਕਦੇ ਹਾਂ ਆਪਾਂ, ਧਾਗੇ ਨਾਲ ਵੀ ਇਹ ਸੈੱਟ ਬਿਲਕੁਲ ਹੋ ਜਾਂਦੀ ਆ। ਅਤੇ ਇਹ ਸਾਰੀ ਸੈਟਿੰਗ ਕਰਨ ਤੋਂ ਬਾਅਦ ਆਪਾਂ ਕਰਨਾ ਜੀ ਆਹ ਹੁਣ ਜਿਹੜੇ ਵਾਢੇ ਆ ਜਿੱਥੇ ਬਲੇਡ ਚੱਲਣੇ ਆ ਫਿੰਗਰਾਂ ਵਾਲੇ, ਇਹਦੇ 'ਚ ਤਾਂ ਆਪਾਂ ਧਾਗਾ ਬੰਨ੍ਹ ਲੈਣਾ ਜੀ ਇਸ ਪਾਸੇ ਫਿੰਗਰ ਦੇ, ਅਤੇ ਇਹਦੇ ਵਿੱਚ ਦੀ ਟਪਾ ਕੇ ਸਾਰਿਆਂ ਦੇ ਅਗਲੇ ਪਾਸੇ ਵੀ ਬੰਨ੍ਹ ਲੈਣਾ ਜੀ। ਇਹਦੇ ਨਾਲ ਮੈਚ ਕਰਨੇ ਆਪਾਂ ਸਾਰੇ ਜਿਹੜੇ ਆ ਵਾਢੇ ਆ ਜਿਨ੍ਹਾਂ ਵਿੱਚ ਦੀ ਬਲੇਡ ਚੱਲਣੇ ਆ ਨਾ, ਇਹ ਬਿਲਕੁਲ ਇੱਕ ਸੂਤ 'ਚ ਹੋਣੇ ਚਾਹੀਦੇ ਆ। ਜਿਹੜੀ ਕੋਈ ਫਿੰਗਰ ਉੱਚੀ ਆ ਜਾਂ ਨੀਵੀਂ ਆ, ਜਿਨ੍ਹਾਂ ਦੇ ਨਵੀਆਂ ਮਸ਼ੀਨਾਂ ਦੇ ਤਕਰੀਬਨ ਤਕਰੀਬਨ ਸਹੀ ਆਉਂਦੇ ਆ ਇਹ, ਪੁਰਾਣੀਆਂ ਮਸ਼ੀਨਾਂ ਦੇ ਆ ਪਿੱਛੇ ਪੱਤੀ 'ਚ ਵਲ ਪੈ ਜਾਂਦਾ, ਉਹਦੇ ਕਰਕੇ ਫਰਕ ਪੈਂਦਾ। ਜਾਂ ਤਾਂ ਆਪਾਂ ਵਲ ਕੱਢ ਸਕਦੇ ਹਾਂ, ਜਾਂ ਕੋਈ ਥੱਲੇ ਲਹਿਮੇ ਦੇ ਕੇ ਫਿੰਗਰ ਜਿਹੜੇ ਉੱਚੀ ਆ ਉਹਨੂੰ ਨੀਵੀਂ ਕਰ ਸਕਦੇ ਹਾਂ। ਅਤੇ ਇਹਦੇ ਨਾਲ ਜਿਹੜੇ ਆਪਣੇ ਸਟੈਪ ਆ ਉਹ ਬਿਲਕੁਲ ਸਹੀ ਚੱਲੂਗੀ, ਪ੍ਰੋਪਰ ਚੱਲੂ, ਕਟਿੰਗ ਸਫਾਈ ਬਿਲਕੁਲ ਪੂਰੀ ਆਊਗੀ। ਅਤੇ ਬਾਕੀ ਇਹ ਝੰਡ ਕੇ ਜਿਹੜੀ ਆਪਾਂ ਸਟੈਪ ਉਦੋਂ ਵਲ ਵੀ ਪੈ ਜਾਂਦੇ ਆ, ਉਹ ਵੀ ਸਿੱਧੇ ਕਰਕੇ ਪਾਉਣੇ ਆ। ਵਲ ਸਿੱਧਾ ਕਰਕੇ ਸਟੈਪ ਹੱਥ ਨਾਲ ਪੈਂਦੀ ਕਰਨੀ ਹੈ, ਜੇ ਟਾਇਟ ਆ ਜਾਂ ਕੋਈ ਫਿੰਗਰ ਲੱਗਦੀ ਆ ਉਹਨੂੰ ਸੈਟਿੰਗ ਕਰਨੀ। ਬਾਕੀ ਤੁਸੀਂ ਸਹੀ ਬੰਨੋਗੇ ਤਾਂ ਬਿਲਕੁਲ ਸਹੀ ਚੱਲੂਗੀ ਸਟੈਪ ਆਪਣੀ। ਅੱਜ ਦੀ ਵੀਡੀਓ 'ਚ ਆਪਾਂ ਇਹ ਦੱਸਣਾ ਸੀ, ਆਪਾਂ ਫਿੰਗਰਾਂ ਕਰ ਲਈਆਂ ਸੈੱਟ ਇਹ। ਹੁਣ ਬਾਕੀ ਆਪਾਂ ਸਟੈਪ ਝੰਡ ਕੇ ਤੇ ਬਲੇਡ ਵੀ ਤੁਹਾਨੂੰ ਪਾ ਕੇ ਵਿਖਾਵਾਂਗੇ ਕਿੰਨਾ ਰੈਲਾ ਪੈਂਦਾ ਜਾਂ ਟਾਈਟ ਪੈਂਦਾ। ਬਾਕੀ ਦਾਬਾਂ ਦੂਬਾਂ 'ਚ ਨਵੀਆਂ ਹੀ ਲਾਉਣੀਆਂ ਆਪਾਂ, ਤੇ ਇਹ ਵੀ ਨੱਪ ਕੇ ਰੱਖਣੀਆਂ ਤਾਂ ਜੋ ਸਟੈਪ ਵਿੱਚ ਪ੍ਰੋਪਰ ਚੱਲੇ ਥੱਲੇ। ਤੇ ਫਿੰਗਰਾਂ ਆਪਾਂ ਸੰਨੀ ਦੀਆਂ ਯੂਜ਼ ਕੀਤੀਆਂ ਜੀ, ਹੈਵੀ ਵਾਲੀਆਂ। ਸੰਨੀ 'ਚ ਵੀ ਦੋ ਤਰ੍ਹਾਂ ਦੀ ਫਿੰਗਰ ਆਉਂਦੀ ਆ, ਇੱਕ ਥੋੜ੍ਹੀ ਜਿਹੀ ਸਸਤੀ ਆਉਂਦੀ ਆ, ਤੇ ਹੈਵੀ ਫਿੰਗਰ ਹੈ ਜੀ ਪੂਰੀ। ਬਾਕੀ ਪਰਫੋਰਮੈਂਸ ਆਪਾਂ ਸੀਜ਼ਨ 'ਚ ਹੀ ਦੱਸਾਂਗੇ, ਸੀਜ਼ਨ 'ਚ ਚੱਲਦੀ ਮਸ਼ੀਨ ਵੀ ਵਿਖਾਵਾਂਗੇ। ਤੇ ਬਾਕੀ ਚੱਕਰਾਂ 'ਤੇ ਵੀ ਵੀਡੀਓ ਜਿਹੜੇ ਵੀਰਾਂ ਨੂੰ ਚਾਹੀਦੀ ਹੋਈ ਕਮੈਂਟ ਕਰ ਦਿਓ। ਚੱਕਰਾਂ ਦਾ ਮਿਲਣਾ ਬਹੁਤ ਜ਼ਰੂਰੀ ਆ ਟਰਾਲੀ ਛੇਤੀ ਭਰਨ ਵਾਸਤੇ, ਗੇਅਰ ਦੇ ਚੱਕਰਾਂ ਦਾ ਅਤੇ ਆਹ ਪੁਲੀ ਵਾਲੇ ਅਤੇ ਥਰੈਸ਼ਰ ਦੇ ਕਿੰਨੇ ਚੱਕਰ, ਕਿਹੜੇ ਟਰੈਕਟਰ 'ਤੇ ਕਿਹੜੀ ਪੁਲੀ, ਇਹ ਵੀ ਆਪਾਂ ਵੀਡੀਓ ਇੱਕ ਅਲੱਗ ਤੋਂ ਬਣਾਵਾਂਗੇ। ਅਤੇ ਬਾਕੀ ਅੱਜ ਦੀ ਵੀਡੀਓ ਲਈ ਇੰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਲਓ ਜੀ, ਆਪਣੀ ਸਟੈਪ ਹੋ ਗਈ ਸਟਾ ਤਿਆਰ ਪੂਰੀ, ਬਲੇਡ ਝੰਡ ਤੇ ਨਵੇਂ ਸਟੈਪ ਤੇ। ਤੇ ਹੁਣ ਆਪਾਂ ਫਿੰਗਰਾਂ ਦੀ ਵਿੱਚ ਟਪਾਉਣੇ ਆ, ਇਹ ਰੈਲੀ ਪੈਣੀ ਚਾਹੀਦੀ ਬਿਲਕੁਲ। ਧੱਕਿਓ, ਆਹ ਵੇਖ ਲਓ, ਬਿਲਕੁਲ ਹੱਥ ਨਾਲ ਜਾਣੀ ਚਾਹੀਦੀ ਜਿਵੇਂ ਆਹ ਆ। ਬਸ ਆਹ ਚੀਜ਼ ਹੱਥ ਨਾਲ ਗਿਰਨੀ ਚਾਹੀਦੀ ਪੂਰੀ। ਆ ਵੇਖ ਲਓ, ਜਿਵੇਂ ਹੁਣ ਹੱਥ ਨਾਲ ਗਾਂਹ ਪਛਾਂਹ ਹੋ ਰਹੀ ਨਾ। ਲਓ ਜੀ, ਜੇ ਕਰ ਆਪਣੀ ਐ ਸਟੈਪ ਵਿੱਚ ਬਿਲਕੁਲ ਸਹੀ ਪਊਗੀ, ਫਿੰਗਰਾਂ ਸਹੀ ਹੋਣਗੀਆਂ ਜ਼ੀਰੋ ਅਲਾਈਨਮੈਂਟ 'ਤੇ, ਤਾਂ ਇਸ ਤਰ੍ਹਾਂ ਬਿਲਕੁਲ ਸਹੀ ਪਊਗੀ। ਅਤੇ ਨਾਲੇ ਆਪਣੇ ਆ ਹੱਡਾਂ ਗੋਡਿਆਂ 'ਤੇ ਇਹਦੇ 'ਤੇ ਕੋਈ ਅਸਰ ਨਹੀਂ ਆਉਂਦਾ, ਕਟਾਈ ਵੀ ਪੂਰੀ ਕਰੂਗੀ, ਫਿੰਗਰਾਂ ਦੀ ਘਸਾਈ ਵੀ ਨਹੀਂ ਹੁੰਦੀ, ਬਲੇਡਾਂ ਦੀ ਘਸਾਈ ਬਿਲਕੁਲ ਨਹੀਂ ਹੁੰਦੀ, ਅਤੇ ਪੂਰੀਆਂ ਸਟੈਪ ਆਪਣੀ ਵਧੀਆ ਸੀਜ਼ਨ ਲਗਾਊਗੀ। ਅਤੇ ਵੀਡੀਓ ਦੇਖਣ ਲਈ ਆਪਣਾ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਅੱਗੇ ਹੁਣ ਤੁਹਾਡੇ ਵਾਸਤੇ ਬੈਰਿੰਗਾਂ ਦੀ ਜਾਂ ਚੱਕਰਾਂ ਦੀ ਲੈ ਕੇ ਆਵਾਂਗੇ ਆਪਾਂ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।